ਉੱਥੇ ਫੜ ਲਏ, ਸਾਨੂੰ ਪਤਾ ਨਾ ਲੱਗਿਆ। ਦਸ ਬਾਰਾਂ ਦਿਨਾਂ ਬਾਅਦ ਉਹਨਾਂ ਨੇ ਤਸ਼ੱਦਦ ਵੀ ਕੀਤਾ ਤੇ ਧਮਕੀਆਂ ਵੀ ਦਿੱਤੀਆਂ, ਇਹ ਕਰ ਦਿਆਂਗੇ, ਤੇਰਾ ਪਰਿਵਾਰ ਮਾਰ ਦਿਆਂਗੇ।
ਹੂੰ।
ਬਸ ਫਿਰ ਉੱਥੋਂ ਉਹਨਾਂ ਨੇ ਦਸ ਬਾਰਾਂ ਦਿਨਾਂ ਬਾਅਦ ਆਪੇ ਛੱਡਤੇ।
ਅੱਛਾ।
ਦਸ ਬਾਰਾਂ ਦਿਨਾਂ ਬਾਅਦ ਛੱਡੇ ਹੋਏ ਜਦ ਘਰ ਆਏ, ਮੈਂ ਕਿਹਾ ਅਸੀਂ ਤਾਂ ਕੋਈ ਥਾਣਾ ਚੌਂਕੀ ਨਹੀਂ ਛੱਡਿਆ, ਤੁਸੀਂ ਕਿੱਥੇ ਰਹਿ ਗਏ ਤੇ?
ਹੂੰ।
ਕਹਿੰਦੇ ਵੀ ਸਾਨੂੰ ਖਮਾਣੋ ਦੀ ਪੁਲਿਸ ਨੇ ਚੱਕ ਲਿਆ। ਤੇ ਹੁਣ ਸਾਨੂੰ ਕੀ ਪਤਾ ਵੀ ਖਮਾਣੋ ਕਿੱਥੇ, ਉਧਰ ਪੁਲਿਸ ਕਿਉਂ ਚੱਕੂਗੀ ਉਹਨੂੰ।
ਹੂੰ। ਹੂੰ।
ਬਸ ਫਿਰ ਘਰ ਆ ਗਏ, ਘਰ ਆ ਕੇ ਗੁਰੂ ਘਰ ਦੀ ਸੇਵਾ ਦੇ ਵਿੱਚ ਫੇਰ ਲੱਗ ਗਏ।
ਹੂੰ।
ਫੇਰ ਬੇਟਾ ਇੱਥੇ ਨਾ ਇੱਕ ਸੰਗਤ ਕਹਿਣ ਲੱਗੀ, ਬਾਬਾ ਜੀ ਵੀ ਦਰਬਾਰ ਸਾਹਿਬ ਦੇ ਦਰਸ਼ਨ ਕਰਾ ਕੇ ਲਿਆਓ। ਇਹ ਕਹਿਣ ਲੱਗੀ ਭਾਈ ਦੇਖਦੇ ਆ ਜੇ ਕੁਛ। ਉਦੋਂ ਹਮਲਾ ਕਰਤਾ ਤੀ ਇਹਨਾਂ ਨੇ ਦਰਬਾਰ ਸਾਹਿਬ ਤੇ ਉਦੋਂ ਪਹਿਲਾਂ।
ਹੂੰ। ਅੱਛਾ।
ਜਦੋਂ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਸੰਗਤ ਇੱਥੇ ਰੋਜ਼ ਆਇਆ ਕਰਨ ਪੰਜ ਸੱਤ ਜਾਣੇ, ਫਿਰ ਇੱਥੇ ਮੇਰੀ ਮਾਸੀ ਵਿਆਹੀ ਹੋਈ ਤੇ ਉਹਨਾਂ ਦੇ ਟਰੱਕ ਤੀ, ਉਹ ਟਰੱਕ ਲਿਆਂਦਾ ਸੀ।
ਹੂੰ।
ਰੇਡੀਓ 'ਚ ਬੋਲਤਾ ਭਾਈ ਜਿਹੜੀ ਸੰਗਤ ਜਾਣਾ ਚਾਹੁੰਦੀ ਆ। ਉਦੋਂ ਜਾਣੀ ਸੰਗਤ ਆਉਣ ਜਾਣ ਲੱਗ ਗਈ ਤੀ ਉੱਥੇ। ਜਦੋਂ ਉੱਥੇ ਗਏ, ਜਾ ਕੇ ਦੇਖਿਆ ਤਾਂ ਫਿਰ ਉਹ ਦ੍ਰਿਸ਼ ਤਾਂ ਕੋਈ ਵੀ ਨਹੀਂ ਦੇਖ ਸਕਦਾ ਜਿਹੜਾ ਉੱਥੇ ਹੋਇਆ। ਅਕਾਲ ਤਖਤ ਇਸ ਤਰ੍ਹਾਂ ਮੋਰੀਆਂ ਦੇ ਸਰੀਏ ਨਾ ਹੁੰਦੇ ਅੱਗੇ ਪੁਰਾਣੇ ਘਰਾਂ ਦੇ ਵਿੱਚ, ਉਹ ਸਰੀਏ ਬੰਬ ਮਾਰ ਮਾਰ ਕੇ ਦੂਹਰੇ ਕੀਤੇ ਪਏ ਤੇ ਢਹਿ ਢੇਰੀ ਇਹਨਾਂ ਨੇ ਤਹਿਸ ਨਹਿਸ ਕਰਤਾ ਸਭ ਕੁਛ ਉੱਥੇ।
ਹੂੰ। ਅੱਛਾ ਜੀ। ਹੂੰ।
ਤੇ ਜਿੱਥੇ ਹੁਣ ਉਹ ਇਮਲੀ ਨਹੀਂ ਲੱਗੀ ਅਕਾਲ ਤਖਤ ਦੇ ਮੂਹਰੇ।
ਹੂੰ।
ਅਸੀਂ ਤਾਂ ਸੰਗਤ ਦੇ ਨਾਲ ਹੀ ਮੈਂ ਚਲੀ ਗਈ, ਇਹ ਸਿੰਘ ਉੱਥੇ ਬੈਠ ਗਿਆ ਚੌਂਕੜਾ ਮਾਰ ਕੇ। ਮੈਂ ਆਖਿਆ, ਜਦ ਮੈਂ ਉੱਥੇ ਜਾ ਕੇ ਨਮਸਕਾਰ ਕਰਕੇ ਦੇਖਿਆ ਵੀ ਸਿੰਘ ਕਿੱਧਰ ਗਿਆ, ਦੀਂਹਦਾ ਨਹੀਂ। ਮੈਂ ਡਰ ਵੀ ਤੀ ਵੀ ਪੁਲਿਸ ਚੱਕ ਲੂ, ਕੀ ਪਤਾ ਹੁੰਦਾ ਇਹਨਾਂ ਦਾ ਕਿਹੜੇ ਵੇਲੇ ਪੈ ਜਾਣ ਵੀ ਕੀ ਕਰਨਾ ਹੈ ਇੱਥੇ, ਇਹਨਾਂ ਨੇ ਤਾਂ ਇਹੀ ਕਹਿਣਾ ਹੈ।
ਹੂੰ।
ਚਲੋ ਜਦ ਮੈਂ ਦੇਖਿਆ ਤਾਂ ਉੱਥੇ ਬੈਠੇ, ਫਿਰ ਮੈਂ ਪਿੱਛੇ ਮੁੜ ਕੇ ਕਾਹਲੀ ਨਾ ਗਈ। ਮੈਂ ਕਿਹਾ ਖਾਲਸਾ ਜੀ ਸੰਗਤ ਦਰਸ਼ਨ ਕਰਦੀ ਹੈ, ਤੁਸੀਂ ਵੀ? ਕਹਿੰਦਾ ਸਿੰਘਣੀ ਕਾਹਦੇ ਦਰਸ਼ਨ ਕਰੀਏ, ਪਿਓ ਦੇ ਸੀਨੇ 'ਚ ਗੋਲੀਆਂ ਵੱਜੀਆਂ ਦੇ, ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ ਹੈ। ਰੋਈ ਜਾਣ ਉੱਥੇ ਬੈਠੇ। ਮੈਂ ਕਿਹਾ ਤੁਸੀਂ ਉੱਠੋ ਤਾਂ ਸਹੀ, ਚਲੋ ਗੁਰੂ ਮਹਾਰਾਜ।